ਲਓ ਵੀ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸੋ ਅੱਜ ਪਹੁੰਚੇ ਸੀ ਆਪਾਂ BFA ਮੇਲਾ ਧਨੌਲਾ। ਅੱਜ ਲਾਸਟ ਦਿਨ ਆ, 30 ਤਰੀਕ ਦਾ ਮੇਲਾ ਸਟਾਰਟ ਹੈ। ਸੋ ਤੁਹਾਨੂੰ ਆਪਾਂ ਅੱਜ ਵਾਲੀ ਵੀਡੀਓ ਦੇ ਵਿੱਚ ਪਿਓਰ Murrah ਨਸਲ ਦਾ ਇੱਕ ਝੋਟਾ ਦਿਖਾਵਾਂਗੇ। ਪਹਿਲਾਂ ਤੁਸੀਂ ਬੁੱਲ ਦੀ ਕੱਦ ਕਾਠੀ ਦੇਖੋ, ਹਾਈਟ, ਲੈਂਥ, ਫੇਸ ਬਿਊਟੀ, ਸਿੰਗਾਂ ਦੀ ਕੱਦ ਕਾਠੀ ਬਹੁਤ ਚੰਗੀ ਹੈਗੀ। ਪਿੱਠ ਪੁੜੇ ਦੀ ਬਣਤਰ, ਟੈਸਟੀਕਲ ਸਾਫ ਸੁਥਰੇ ਅੰਗਾਂ ਪੈਰਾਂ ਦਾ ਬੁੱਲ ਆ ਜੀ, ਇੱਥੋਂ ਦੇਖ ਸਕਦੇ ਹੋ ਤੁਸੀਂ। ਸੋ ਓਨਰ ਨਾਲ ਕਰਾਵਾਂਗੇ ਗੱਲਬਾਤ, ਬਾਬੇ ਨਾਲ ਲੈ ਕੇ ਦੇਵਾਂਗੇ ਡਿਟੇਲ। ਬਣੇ ਰਹੋ ਵੀਡੀਓ ਦੇ ਐਂਡ ਤੱਕ। ਸੋ ਆਓ ਕਰਾਈਏ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਾਰਿਆਂ ਤੋਂ ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸੋ ਜੀ।
ਸਾਡਾ ਨਾਮ ਮਲਕੀਤ ਸਿੰਘ ਪੱਪੂ ਆ ਜੀ।
ਮਲਕੀਤ ਸਿੰਘ ਪੱਪੂ,
ਸਨ ਆਫ ਦੁੱਲਾ ਸਿੰਘ ਜੀ।
ਪਿੰਡ ਜੀ?
ਪਿੰਡ ਵਾਂਦਰ ਜੀ, ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ? ਜ਼ਿਲ੍ਹਾ ਮੋਗਾ। ਜਿਹੜਾ ਆਪਾਂ ਬੁੱਲ ਦਿਖਾਇਆ, ਇਹਦਾ ਕੀ ਨਾਮ ਹੈ ਜੀ?
ਇਹਦਾ ਨਾਮ ਹਿੰਦੋਸਤਾਨ ਆ ਜੀ।
ਹਿੰਦੋਸਤਾਨ ਨਾਮ ਹੈ। ਤੇ ਇਹ ਆਪਾਂ ਕਿਹੜੀ ਕੈਟਾਗਰੀ ਚ ਲਾਇਆ ਸੀ ਇੱਥੇ ਜੀ?
ਇਹ ਚਾਰ ਦੰਦ ਚਲਾਇਆ ਸੀ।
ਚਾਰ ਦੰਦ ਕੈਟਾਗਰੀ ਚ ਲਾਇਆ ਸੀ। ਪਹਿਲੀ ਵਾਰੀ ਆਏ ਹੋ ਮੇਲੇ 'ਚ?
ਨਹੀਂ ਜੀ, ਅੱਗੇ ਚਾਰ ਪੰਜ ਵਾਰੀ ਇਹ ਚੈਂਪੀਅਨ ਮੇਲਿਆਂ 'ਚ।
ਚਾਰ ਪੰਜ ਵਾਰ ਪਿਛਲੀ ਮੇਲਿਆਂ ਦਾ ਚੈਂਪੀਅਨ ਰਿਹਾ ਜੀ। ਇਸ ਵਾਰ ਚਾਰ ਦੰਦ ਚਲਾਇਆ ਜੀ। ਇਸ ਵਾਰੀ ਕਿਹੜੀ ਪੋਜੀਸ਼ਨ ਤੇ ਆਇਆ ਜੀ ਇਹ?
ਇਹ ਥਰਡ ਤੇ ਆਇਆ ਜੀ।
ਐਤ ਵਾਰੀ ਥਰਡ ਪੋਜੀਸ਼ਨ ਆਈ ਆ ਮੇਲੇ ਚਾਰ ਦੰਦ ਕੈਟਾਗਰੀ Murrah ਦੇ ਵਿੱਚੋਂ। ਸੋ ਹੋਰ ਇਹਦੇ ਬਾਰੇ ਡਿਟੇਲ, ਇਹਦੀ ਮਾਂ ਦਾ ਮਿਲਕ ਰਿਕਾਰਡ ਕਿੰਨਾ ਜੀ?
22 ਲੀਟਰ ਸੀ ਜੀ।
22 ਲੀਟਰ, ਘਰ ਦੀ ਚਵਾਈ?
ਘਰ ਦੀ ਚਵਾਈ ਜੀ, ਹਾਂ।
ਤੇ ਪਿਓ ਇਹਦਾ ਜੀ?
M29 ਦਾ ਜੀ।
ਪਿਓ ਇਹਦਾ M29 ਆ, ਮਾਂ ਦੀ ਘਰ ਦੀ ਚਵਾਈ 22 ਲੀਟਰ ਦੀ, ਨਾਮ ਇਹਦਾ ਹਿੰਦੋਸਤਾਨ। ਇਹਦਾ ਸੀਮਨ ਅਵੇਲੇਬਲ ਆ ਜੀ?
ਹਾਂਜੀ, ਸੀਮਨ ਹੈਗਾ ਜੀ।
ਤੇ ਇੱਕ ਆਪਣਾ ਕੰਟੈਕਟ ਨੰਬਰ ਦੱਸ ਦਿਓ ਜੀ।
99144 24354।
99144 24354। ਨਾਮ ਮਲਕੀਤ ਸਿੰਘ ਪੱਪੂ, ਪਿੰਡ ਬਾਂਦਰ ਰੋਡ, ਜ਼ਿਲ੍ਹਾ ਜੀ?
ਮੋਗਾ ਜੀ।
ਜ਼ਿਲ੍ਹਾ ਮੋਗਾ। ਸੋ ਕਿਸੇ ਵੀਰ ਭਰਾ ਨੂੰ ਸੀਮਨ ਦੀ ਜ਼ਰੂਰਤ ਹੈ ਤਾਂ ਉਹ ਤੁਸੀਂ ਵੀਰ ਨਾਲ ਗੱਲਬਾਤ ਕਰਕੇ ਫੋਨ 'ਤੇ ਕੰਟੈਕਟ ਕਰ ਸਕਦੇ ਹੋ। ਇੱਕ ਵਾਰੀ ਫਿਰ ਤੋਂ ਦੁਬਾਰਾ ਚੈੱਕ ਕਰੋ ਬੁੱਲ ਦੀ ਕੱਦ ਕਾਠ, ਹਾਈਟ, ਲੈਂਥ, ਟੈਸਟੀਕਲ ਸਾਫ ਸੁਥਰੇ ਅੰਗਾਂ ਪੈਰਾਂ ਦਾ, ਇੱਥੋਂ ਦੇਖ ਸਕਦੇ ਹੋ ਤੁਸੀਂ। ਜੇ ਕਿਸੇ ਵੀ ਮੇਰੇ ਵੀਰ ਭਰਾ ਨੂੰ ਸੀਮਨ ਦੀ ਜ਼ਰੂਰਤ ਆ ਤਾਂ ਉਹ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਸੀਮਨ ਖਰੀਦ ਸਕਦੇ ਹੋ। ਡਾਇਰੈਕਟ ਵੀ ਛੱਡ ਦਿੰਦੇ ਹੋ ਜੀ?
ਨਹੀਂ ਜੀ, ਡਾਇਰੈਕਟ ਨਹੀਂ।
ਡਾਇਰੈਕਟ ਕ੍ਰੋਸਿੰਗ ਨਹੀਂ, ਸੀਮਨ ਤਿਆਰ ਆਈ। ਜੇ ਕਿਸੇ ਵੀ ਮੇਰੇ ਵੀਰ ਭਰਾ ਨੂੰ ਸੀਮਨ ਚਾਹੀਦਾ ਤਾਂ ਉਹ ਤੁਸੀਂ ਇਹਨਾਂ ਨਾਲ ਗੱਲਬਾਤ ਕਰਕੇ ਸੀਮਨ ਖਰੀਦ ਸਕਦੇ ਹੋ। ਸੋ ਇੱਕ ਇਹਦੇ ਬੁੱਲ ਦੇ ਜਿੱਤੇ ਹੋਏ ਮੈਡਲ ਤੇ ਸਰਟੀਫਿਕੇਟਾਂ ਦੀ ਝਲਕ ਮਨਵਾ ਆਓ ਮਾੜਾ ਜਿਹਾ ਜੀ। ਜਿਹੜੀ ਇਹ ਪੋਜੀਸ਼ਨ ਹੈ ਜੀ, ਇਹ ਕਿੱਥੋਂ ਆਈ ਵੀ ਹੈ ਜੀ?
ਇਹ ਮਲੋਟ ਜੀ।
ਤੁਸੀਂ ਦੇਖ ਸਕਦੇ ਹੋ ਜੀ, ਕਿਸਾਨ ਮੇਲਾ ਮਲੋਟ ਵਿਸ਼ੇਸ਼ ਸਨਮਾਨ ਉੱਤਮ ਪਸ਼ੂ 7 ਤੇ 8 ਤਰੀਕ ਨੂੰ 2024 ਚ ਬੁੱਲ ਨੂੰ ਮਾਨ ਸਨਮਾਨ ਹੋਇਆ ਇਹਦੇ। ਤੁਸੀਂ ਇਹ ਦੇਖ ਸਕਦੇ ਹੋ ਪਿਛਲੇ ਸਾਲ ਦਾ BFA ਦਾ ਮੇਲਾ ਜੋ ਹੋਇਆ ਸੀ ਪਸ਼ੂ ਮੰਡੀ ਧਨੌਲਾ 2023 ਦੇ ਵਿੱਚ, Murrah ਦੇ ਦੋ ਦੰਦ ਦੇ ਵਿੱਚੋਂ ਇਹਦੀ ਕੱਟੇ ਦੀ 7ਵੀਂ ਪੋਜੀਸ਼ਨ, ਪਿਛਲੇ ਸਾਲ ਦਾ ਇਹ ਸਰਟੀਫਿਕੇਟ ਆ ਜੀ ਇਸੇ ਮੇਲੇ ਦਾ।
ਦੋ ਦੰਦ।
ਅੱਗੇ ਹੋਰ ਦਿਖਾਵਾਂਗੇ ਪ੍ਰਾਈਜ਼ ਤੁਹਾਨੂੰ। ਸੋ ਕਿਸਾਨ ਵੀਰੋ, ਅੱਗੇ ਦੇਖ ਸਕਦੇ ਹੋ ਇਸ ਬੁੱਲ ਦਾ ਜੋ ਚੜਿੱਕ ਮੇਲਾ ਹੋਇਆ ਸੀਗਾ 23, 24, 25 ਫਰਵਰੀ 2024 ਦੇ ਵਿੱਚ, ਜਾਣੀ ਕਿ ਇਸੇ ਸਾਲ ਉੱਥੋਂ ਸੈਕਿੰਡ ਪੋਜੀਸ਼ਨ ਰਹੀ ਇਹਦੀ। ਸੋ ਇਹ ਵੀ ਤੁਸੀਂ ਦੇਖ ਸਕਦੇ ਹੋ, ਜੋ ਪਿਛਲੇ ਦਿਨਾਂ ਦੇ ਵਿੱਚ ਕੋਟੜੇ ਕਲਾਂ ਮੇਲਾ ਹੋਇਆ ਸੀ, ਉਸ ਮੇਲੇ 'ਚ ਵੀ ਇਸ ਬੁੱਲ ਦਾ ਮਾਨ ਸਨਮਾਨ ਹੋਇਆ ਗਾ। ਸੋ ਅੰਕਲ ਜੀ, ਇੱਕ ਆਪਣਾ ਫੋਨ ਨੰਬਰ ਦੁਬਾਰਾ ਤੋਂ ਫਿਰ ਦੱਸ ਦਿਓ।
99144 ਜੀ।
99144।
24354 ਜੀ।
24354, ਨਾਮ ਮਲਕੀਤ ਸਿੰਘ, ਪਿੰਡ ਬਾਂਦਰਦੋੜ, ਜ਼ਿਲ੍ਹਾ ਮੋਗਾ। ਜੇ ਕਿਸੇ ਮੇਰੇ ਵੀਰ ਭਰਾ ਨੂੰ ਹਿੰਦੋਸਤਾਨ ਬੁੱਲ ਦਾ ਸੀਮਨ ਚਾਹੀਦਾ ਤਾਂ ਉਹ ਵੀਰ ਨਾਲ ਤੁਸੀਂ ਗੱਲਬਾਤ ਕਰਕੇ, ਤਸੱਲੀ ਕਰਕੇ ਫੋਨ ਤੇ ਸੀਮਨ ਬਾਰੇ ਪੁੱਛ ਸਕਦੇ ਹੋ, ਸੀਮਨ ਲੈ ਸਕਦੇ ਹੋ। ਧੰਨਵਾਦ।